ਸੀ ਐਸਪੀ ਨਿਕੂਰ ਐਸਐਸਪੀ ਤਰਨਤਾਰਨ ਇਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਉਹ ਬਾਰਡਰ ਦੇ ਉੱਤੇ ਕਾਫੀ ਸਖਤਾਈ ਜਿਹੜੀ ਆ ਵਧਾਈ ਗਈ ਹੈ। ਉਹਦਾ ਨਤੀਜਾ ਹੋ ਰਿਹਾ ਹੈ ਕਿ ਨਿਤ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ ਨੇ। ਸੋ ਜਿੱਥੇ ਕੱਲ ਇੱਕ ਖੇਮ ਕਰਨ ਦੇ ਵਿੱਚ ਜਿਹੜੀ ਬਰਾਮਦਗੀ ਹੋਈ ਸੀ ਇੱਕ ਜਿਹੜੀ ਬੋਤਲ ਮਿਲੀ ਸੀ ਤੇ ਨਾਲ ਜਿਹੜੀ 500 ਗ੍ਰਾਮ ਦੇ ਕਰੀਬ ਹੈਰਨ ਬਰਾਮਦ ਹੋਈ ਸੀ ਉਸੇ ਲੜੀ ਦੇ ਵਿੱਚ ਅੱਜ ਜਿਹੜੀ ਥਾਣੇ ਖਾਲੜਾ ਪੁਲਿਸ ਨੂੰ ਵੀ ਜਿਹੜੀ ਇਹ ਸਫਲਤਾ ਜ਼ਲੋਈ ਆ ਤੇ ਇੱਕ ਜਿਹੜਾ ਸਾਂਝਾ ਸਰਚ ਆਪਰੇਸ਼ਨ ਹੈ ਬੀਐਸਰ ਤੇ ਪੰਜਾਬ ਪੁਲਿਸ ਵੱਲੋਂ ਚਲਾ ਗਿਆ ਜਿਹੜੀ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਡਰੋਨ ਉਹਦੇ ਨਾਲ ਕੋਈ ਅਬੈਤ ਚੀਜ਼ ਜਿਹੜੀ ਆ ਉਹ ਡਿੱਗੀ ਪਈ ਹੈ ਜਦੋਂ ਜਾ ਕੇ ਉਹਨੂੰ ਸਾਂਝੇ ਸਰਚ ਆਪਰੇਸ਼ਨ ਦੌਰਾਨ ਚੈੱਕ ਕੀਤਾ ਗਿਆ ਤੇ ਬਲਜੀਤ ਸਿੰਘ ਸਨ ਉਹ ਗੁਰਚਰਨ ਸਿੰਘ ਜਿਹੜੇ ਵਾਂਤਾਰਾ ਸਿੰਘ ਦੇ ਰਹਿਣ ਵਾਲੇ ਨੇ ਇਹਦੇ ਖੇਤਾਂ ਦੇ ਵਿੱਚੋਂ ਇੱਕ ਡਰੋਨ ਜਿਹੜਾ ਡੀਜੀਆਈ ਮੈਵਿਕ 3 ਕਲਾਸਿਕ ਤੇ ਨਾਲ 498 ਗ੍ਰਾਮ ਜਿਹੜੀ ਆ ਹੈ ਰਿਕਵਰ ਹੋਈ ਜੇ ਇਹਨੂੰ ਪੈਕਿੰਗ ਮਟੀਰੀਅਲ ਦੀ ਗੱਲ ਕਰੀਏ ਤੇ 564 ਗ੍ਰਾਮ ਸੀ ਸੋ ਇਸ ਸਬੰਧੀ ਇਹਨੂੰ ਜਿਹੜੀ ਇਹਦੀ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਇਹਦੀ ਜਿਹੜੀ ਆ ਐਫ ਆਈ ਆਰ ਨੰਬਰ 98 ਡੇਟਡ 31/7/24 ਅੰਡਰ ਸੈਕਸ਼ਨ 21C 10 11 12 에어ਕ੍ਰਾਫਟ ਐਕਟ ਥਾਣਾ ਖਾਲੜਾ ਵਿਖੇ ਦਰਜ ਰਜਿਸਟਰ ਕਰ ਲਿਆ ਤੇ ਇਹਦੀ ਹਰ ਇੱਕ ਟੈਕਨੀਕਲ ਤਫਤੀਸ਼ ਜਿਹੜੀ ਆ ਤਰੀਕਿਆਂ ਦੇ ਨਾਲ ਤਫਤੀਸ਼ ਕੀਤੀ ਜਾਊਗੀ ਮੈਂ ਹਰ ਇੱਕ ਵਾਰੀ ਕਹਿੰਦਾ ਹੁੰਦਾ ਕਿ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਨੇ ਉਹ ਇਸ ਖੱਤੰਦਿਆਂ ਦੇ ਵਿੱਚੋਂ ਬਾਹਰ ਆਇਆ ਨਹੀਂ ਤਾਂ ਉਹ ਫੜੇ ਜਾਣਗੇ ਆਪਾਂ ਦੇਖ ਰਿਹਾ ਵੀ ਨਿਤ ਕਦੇ ਖਾਲੜੇ ਥਾਣੇ 'ਚ ਕਦੇ ਖੇਮਕਰਨ 'ਚ ਕਦੇ ਬਲਟੋਈ ਥਾਣੇ ਦੇ ਵਿੱਚ ਕਦੇ ਭਿੱਖੀਪਿੰਡ ਥਾਣੇ ਦੇ ਵਿੱਚ ਜਿਹੜੇ ਸਮੱਗਲਰ ਐ ਫੜੇ ਜਾਂਦੇ ਨੇ ਤੇ ਜਿੱਥੇ-ਜਿੱਥੇ ਫੜੇ ਵੀ ਜਾਂਦੇ ਨੇ ਤੇ ਇਹਨਾਂ ਦੀ ਜਿਹੜੀ ਅਬੈਧ ਜਾਇਦਾਦ ਆ ਉਹ ਵੀ ਅਸੀਂ ਜ਼ਬਤ ਕਰਾ ਰਹੇ ਹਾਂ ਸੋ ਇਹਨਾਂ ਤੰਦਿਆਂ ਦੇ ਵਿੱਚ ਕੁਝ ਨਹੀਂ ਰੱਖਿਆ ਆਪਣੀ ਨੇਕ ਨਿਮਾਈ ਜਿਹੜੀ ਕਮਾਈ ਵੱਲ ਧਿਆਨ ਦਿਓ ਤੇ ਪਾਕਿਸਤਾਨ ਦੇ ਏਜੰਟ ਨਾ ਬਣੋ ਆਪਣੇ ਦੇਸ਼ ਨਾਲ ਆਪਣੇ ਪੰਜਾਬ ਨਾਲ ਆਪਣੇ ਪੰਜਾਬੀਆਂ ਨਾਲ ਧੋਖਾ ਨਾ ਕਮਾਓ ਆਪਣੀ ਜਿਹੜੀ ਅਸਲ ਜ਼ਿੰਦਗੀ ਆਪਾਂ ਅਸਲ ਕਿਰਤਿਆ ਉਹਦੇ ਵੱਲ ਧਿਆਨ ਦਿਓ ਤੇ ਆਮ ਲੋਕਾਂ ਦਾ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਸਾਨੂੰ ਕਾਫੀ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੋਣੀ ਸ਼ੁਰੂ ਹੋ ਗਈ ਹੈ ਤੇ ਨਾਲ ਦੀ ਨਾਲ ਡੀਜੀਪੀ ਸਾਹਿਬ ਪੰਜਾਬ ਵੱਲੋਂ ਉਹਨਾਂ ਨੂੰ ਨਗਦੇ ਨਾਮ ਵੀ ਦਿੱਤੇ ਜਾ ਰਹੇ ਨੇ ਸੋ ਉਹਨਾਂ ਦਾ ਨਾਮ ਵੀ ਅਸੀਂ ਗੁਪਤ ਰੱਖਦੇ ਹਾਂ ਤੇ ਨਾਮ ਵੀ ਦਵਾਉਂਦੇ ਆ ਤਾਂ ਕਿ ਜਿਹੜੀਆਂ ਇਹਨਾਂ ਕਾਲੀਆਂ ਭੇਡਾਂ ਦੀਆਂ ਜਿਹੜੀਆਂ ਚਾਲਾਂ ਨੇ ਇਹਨਾਂ ਨੂੰ ਅਸੀਂ ਸਫਲ ਕਰ ਸਕੀਏ ਸੋ ਬਾਰਡਰ ਤੇ ਜਿੱਥੇ ਇਕੁਪਮੈਂਟ ਲੱਗੇ ਆ ਉਥੇ ਫਸਟ ਡਿਫੈਂਸ ਲਾਈਨ ਤੇ ਬੀਐਸਐਫ ਪਾਤਾ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਚਕੰਨੀ ਤੇ ਚੁਸਤਿਆ ਦਰਸਤਿਆ ਤੇ ਜਿਹੜੀ ਸਾਂਝੀ ਬਲਦਤਾ ਦਾ ਨਤੀਜਾ ਹੈ ਕਿ ਰੋਜ਼ਾਨਾ ਫਰੰਤਕੀ ਹੋ ਰਹੀ ਹੈ